ਐਮ ਬੀ ਬੀ ਐਸ ਕਰਨ ਤੋਂ ਬਾਅਦ ਮੈਨੂੰ ਕੋਈ ਵੀ ਪ੍ਰਾਈਵੇਟ ਹਸਪੀਟਲ ਜੋਬ ਦੇਣ ਨੂੰ ਰੈਡੀ ਨਹੀਂ ਸੀ, ਕਿ ਉਹਨਾਂ ਨੂੰ ਲੱਗਦਾ ਸੀ ਕਿ ਤੁਸੀਂ ਚੱਲ ਨਹੀਂ ਸਕਦੇ ਤੇ ਪੇਸ਼ੈਂਟ ਕਿਵੇਂ ਦੇਖੋਗੇ। ਬਟ ਉਸ ਚੀਜ਼ ਨੇ ਮੈਂ ਅੰਦਰੋਂ ਟੁੱਟ ਗਈ ਸੀ ਕਿ ਅੱਗੇ ਇੰਨੀ ਡਿਗਰੀ ਵੱਡੀ ਕੀਤੀ ਆ ਔਰ ਪਤਾ ਨਹੀਂ ਅੱਗੇ ਕੀ ਮਿਲੂਗਾ।
ਮੈਡੀਕਲ ਅਫੀਸਰ ਦੀ ਜੌਬ ਨਿਭਾ ਰਹੇ ਹੋ, ਤੁਹਾਨੂੰ ਇੱਥੇ ਕੰਮ ਤੇ ਹਸਪੀਟਲ ਤੇ ਆਉਣ ਲੱਗਿਆਂ ਜਾਂ ਤੁਹਾਨੂੰ ਕੋਰਸ ਕਰਨ ਲੱਗਿਆਂ ਤੁਹਾਨੂੰ ਕਿਹਨਾਂ ਕਿਹਨਾਂ ਸਟਰਗਲ ਦੇ ਵਿੱਚੋਂ ਲੰਘਣਾ ਪਿਆ, ਕਿਹੜੀਆਂ ਕਿਹੜੀਆਂ ਤਕਲੀਫਾਂ ਦਾ ਸਾਹਮਣਾ ਕਰਨਾ ਪਿਆ?
ਲੋਕਾਂ ਨੇ ਬਹੁਤ ਅਜੀਬ ਤਰ੍ਹਾਂ ਦੇ ਕੁਐਸਚਨਸ ਹੁੰਦੇ ਆ ਤੁਹਾਨੂੰ, ਜਿਹੜੇ ਤੁਹਾਨੂੰ ਤੋੜ ਵੀ ਦਿੰਦੇ ਆ ਮੋਰਲੀ ਅੰਦਰੋਂ। ਤਿੰਨ ਤਿੰਨ ਸਰਜਰੀਜ਼ ਮੇਰੀਆਂ ਹੁੰਦੀਆਂ ਸੀ ਦਿਨ ਦੇ ਵਿੱਚ, ਕਿ ਮੇਰੇ ਡੈਡ ਨੂੰ ਹੁੰਦਾ ਸੀ ਕਿ ਕਿਸੇ ਤਰੀਕੇ ਨਾਲ ਤੂੰ ਠੀਕ ਹੋ ਜਾਏ। ਔਰ ਮੈਂ ਨਹੀਂ ਚਾਹੁੰਦੀ ਕਿ ਕਿਸੇ ਦੀ ਧੀ ਉਹੋ ਜਿਹੀ ਜ਼ਿੰਦਗੀ ਚੋਂ ਨਿਕਲੇ ਜੋ ਮੈਂ ਨਿਕਲੀ ਸੀ, ਕਿ ਫਿਰ ਕਦੀ ਕਿਸੇ ਨੂੰ ਡਾਕਟਰ ਕਵਲ ਨਾ ਬਣਾਈ ਪਰਮਾਤਮਾ, ਔਰ ਨਾ ਹੀ ਮੈਂ ਇਸ ਜਨਮ 'ਚ ਇਹੋ ਜਿਹਾ ਦੁਬਾਰਾ ਜਨਮ ਲਵਾਂ, ਕਿ ਉਹਨਾਂ ਨੇ ਮੈਨੂੰ ਕਿੰਨਾ ਵੱਡਾ ਮੈਂਟਲੀ ਹਰਾਸ ਕੀਤਾ ਔਰ ਮੈਨੂੰ ਉਹ ਤੁਹਾਨੂੰ ਮੈਂ ਦੱਸ ਨਹੀਂ ਸਕਦੀ ਉਹ ਆਪਣੀਆਂ ਸਾਰੀਆਂ ਪ੍ਰੋਬਲਮਸ, ਲੇਕਿਨ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਾਂਗੀ ਕਿ ਫਿਰ ਕਦੀ ਕਿਸੇ ਨੂੰ ਡਾਕਟਰ ਕਵਲ ਨਾ ਬਣਾਈ।
ਤੁਹਾਡੀ ਪ੍ਰੋਬਲਮ ਹੈਗੀ ਆ, ਇਹ ਤੁਹਾਨੂੰ ਬਚਪਨ ਤੋਂ ਸੀ ਕਿ ਬਾਅਦ ਦੇ ਵਿੱਚ ਹੋਈ?
ਇਹ ਚੁਰਾਸੀ ਦੀ ਗੱਲ ਆ। ਉਹ ਦਿਨਾਂ ਦੇ ਵਿੱਚ ਪੋਲੀਓ ਕਾਫੀ ਫੈਲਿਆ ਹੋਇਆ ਸੀਗਾ। ਉਹ ਬੁਖਾਰ ਹੋ ਗਿਆ ਤੇ ਉਹਨਾਂ ਨੇ ਜਿਹੜੇ ਪਿੰਡ ਦੇ ਡਾਕਟਰਸ ਹੁੰਦੇ ਆ ਉਹਨਾਂ ਨੂੰ ਬੁਲਾ ਲਿਆ, ਉਹਨੇ ਇੰਜੈਕਟ ਕਰ ਦਿੱਤਾ। ਜਿਵੇਂ ਸਵੇਰੇ ਉਹਨਾਂ ਨੇ ਮੈਨੂੰ ਉਠਾਇਆ, ਉਹ ਖੜ੍ਹੇ ਕਰਨ ਮੈਂ ਗਿਰ ਜਿਆ ਕਰਾਂ, ਉਹ ਖੜ੍ਹੇ ਕਰਨ ਤੇ ਮੈਂ ਗਿਰ ਜਿਆ ਕਰਾਂ, ਤੇ ਐਂਡ ਦੇ ਵਰ ਲਾਈਕ ਇਹ ਕੀ ਹੋ ਗਿਆ। ਬੰਦਾ ਫਿਜ਼ੀਕਲੀ ਪੈਰਾਂ 'ਤੇ ਖੜ੍ਹਾ ਨਹੀਂ ਹੋ ਸਕਦਾ, ਪਰ ਵਿੱਦਿਆ ਨਾਲ ਮੈਂਟਲੀ ਪੈਰਾਂ 'ਤੇ ਖੜ੍ਹਾ ਹੁੰਦਾ ਔਰ ਫਿਰ ਐ ਮੰਗਣਾ ਨਹੀਂ ਪੈਂਦਾ ਕਿਸੇ ਤੋਂ, ਦੇਣਾ ਹੀ ਪੈਂਦਾ। ਸੋ ਮੈਨੂੰ ਪਰਮਾਤਮਾ ਦੀ ਮੈਂ ਸ਼ੁਕਰਗੁਜ਼ਾਰ ਹਾਂ ਕਿ ਉਹਨੇ ਮੈਨੂੰ ਦੇਣ ਵਾਲਿਆਂ 'ਚ ਬਣਾਇਆ, ਮੰਗਣ ਵਾਲਿਆਂ 'ਚ ਨਹੀਂ ਬਣਾਇਆ। ਜੇ ਮੈਂ ਕੁੜੀ ਹਾਂ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਆਪਣੀ ਲਾਈਫ ਦੇ ਵਿੱਚ ਮੈਨੂੰ ਇੱਕ ਹਸਬੈਂਡ ਦੀ ਉਹ ਸਪੋਰਟ ਹੋਊਗੀ ਤਾਂ ਹੀ ਮੈਂ ਕੁਛ ਕਰ ਸਕਦੀ ਹਾਂ, ਜਾਂ ਕੁਛ ਨਹੀਂ। ਮੈਂ ਇਕੱਲੀ ਹਾਂ ਔਰ ਮੈਂ ਇਕੱਲੀ ਸਭ ਕੁਛ ਕਰਕੇ ਦਿਖਾਊਂਗੀ ਔਰ ਸਭ ਨੂੰ ਜਵਾਬ ਦਊਂਗੀ ਜਿਨ੍ਹਾਂ ਨੇ ਮੈਨੂੰ ਮੈਂਟਲੀ ਅਪਸੈਟ ਕੀਤਾ ਸੀ। ਬਾਬਾ ਦੀਪ ਸਿੰਘ ਜੀ ਨੇ ਬਹੁਤ ਡਿਫਰੈਂਟ ਲਾਈਫ ਦਿੱਤੀ ਹੈ। ਸੋ ਉਹਨਾਂ ਨੇ ਮੈਨੂੰ ਲੋਕਾਂ ਦੀ ਸੇਵਾ 'ਚ ਪਾਇਆ ਔਰ ਇੱਕ ਅਲੱਗ ਪਹਿਚਾਣ ਦਿੱਤੀ ਹੈ। ਔਰ ਮੇਰਾ ਸਭ ਤੋਂ ਵੱਡਾ ਸੁਪਨਾ ਇਹ ਸੀਗਾ ਕਿ ਮੈਂ ਡਾਕਟਰ ਬਣਾ, ਔਰ ਹੁਣ ਮੇਰਾ ਸਭ ਤੋਂ ਵੱਡਾ ਮੇਰੇ ਡੈਡ ਦਾ ਸੁਪਨਾ ਸੀ ਕਿ ਮੈਂ ਲੁਧਿਆਣਾ ਦੀ ਸਿਵਲ ਸਰਜਨ ਬਣਨਾ ਇੱਕ ਦਿਨ। ਇਹ ਮੇਰਾ ਸਭ ਤੋਂ ਵੱਡਾ ਡਰੀਮ ਹੈ। ਇਹ ਲਾਸਟ ਹੁਣ ਇਹੀ ਡਰੀਮ ਹੈ ਕਿ ਮੈਂ ਸਿਵਲ ਸਰਜਨ ਲੱਗਣਾ।
Charcha tv ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਵੀ ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਉਸ ਮੈਡੀਕਲ ਆਫੀਸਰ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਪਰਮਾਤਮਾ ਨੇ ਜਿਸ ਤਰ੍ਹਾਂ ਦਾ ਵੀ ਬਣਵਾਇਆ ਹੈ, ਉਹਨਾਂ ਨੇ ਆਪਣੀ ਸਰੀਰਕ ਕਮਜ਼ੋਰੀ ਦੀ ਪਰਵਾਹ ਕੀਤੇ ਬਿਨਾਂ ਗਰੀਬ ਲੋਕਾਂ ਦੀ, ਗਰੀਬ ਮਰੀਜ਼ਾਂ ਦੀ ਬਹੁਤ ਹੀ ਪਿਆਰ ਨਾਲ, ਬਹੁਤ ਹੀ ਲਹਿਜੇ ਨਾਲ ਉਹਨਾਂ ਦੀ ਸੇਵਾ ਕਰ ਰਹੇ ਨੇ। ਉਹ ਇਹ ਸੇਵਾ ਲੁਧਿਆਣਾ ਦੇ ਈ ਐਸ I hospital ਦੇ ਵਿੱਚ ਬਤੌਰ ਇੱਕ ਮੈਡੀਕਲ ਆਫੀਸਰ ਵਜੋਂ ਨਿਭਾ ਰਹੇ ਨੇ। ਆਓ ਗੱਲ ਕਰਦੇ ਹਾਂ ਕਵਲਜੀਤ ਕੌਰ ਜੀ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਕਵਲਜੀਤ ਕੌਰ ਜੀ, ਜਿਸ ਤਰ੍ਹਾਂ ਅਸੀਂ ਤੁਹਾਡੇ ਬਾਰੇ ਸੁਣਿਆ ਵੀ ਆਮ ਤੌਰ 'ਤੇ ਸਾਰੇ ਪੇਸ਼ੈਂਟ ਤੁਹਾਨੂੰ ਵੇਖ ਕੇ ਤਾਂ ਖੁਸ਼ ਹੋ ਹੀ ਜਾਂਦੇ, ਲੇਕਿਨ ਤੁਹਾਡਾ ਬਿਹੇਵੀਅਰ ਵੇਖ ਕੇ ਵੀ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਕੋਈ ਵੀ ਪਰ ਕੋਈ ਵੀ ਪੇਸ਼ੈਂਟ ਇਹ ਨਹੀਂ ਮਹਿਸੂਸ ਕਰਦਾ ਕਿ ਸਾਨੂੰ ਮੈਡਮ ਨੇ ਸਹੀ ਤਰੀਕੇ ਨਾਲ ਨਹੀਂ ਡੀਲ ਕੀਤਾ। ਸੋ ਸਾਨੂੰ ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ, ਤੁਹਾਡੀ ਜਿਹੜੀ ਸਕੂਲਿੰਗ, ਤੁਹਾਡੀ ਜਿਹੜੀ ਐਜੂਕੇਸ਼ਨ ਇਹ ਕਿੱਥੋਂ ਦੀ ਹੈ?
ਮੈਂ ਮਾਡਲ ਟਾਊਨ ਲੁਧਿਆਣਾ ਦੀ ਓ ਰਹਿਣ ਵਾਲੀ ਹਾਂ। ਮੇਰੀ ਬੇਸਿਕ ਸਕੂਲਿੰਗ ਸਾਰੀ ਵੈਸੇ ਤਾਂ ਅੰਮ੍ਰਿਤਸਰ ਦੀ ਹੈ, ਲੇਕਿਨ ਮੈਂ ਐਮ ਬੀ ਬੀ ਐਸ ਜਿਹੜੀ ਆ ਉਹ ਪਟਿਆਲਾ ਤੋਂ ਕੀਤੀ ਹੈ, ਰਜਿੰਦਰਾ ਮੈਡੀਕਲ ਕਾਲਜ ਪਟਿਆਲਾ ਤੋਂ ਕੀਤੀ ਹੈ।
ਅ, ਰਜਿੰਦਰਾ ਮੈਡੀਕਲ ਕਾਲਜ ਪਟਿਆਲਾ ਤੋਂ ਤੁਸੀਂ ਅ, ਜਿਹੜਾ ਮੈਡੀਕਲ ਦੇ ਨਾਲ ਰਿਲੇਟਡ ਤੁਸੀਂ ਓਕੇ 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 ਫਿਰ ਤੁਹਾਡੀ ਅ, ਉਸ ਤੋਂ ਬਾਅਦ ਕੀ ਤੁਸੀਂ ਤੁਹਾਨੂੰ ਕਿੰਨੇ ਚਿਰ ਬਾਅਦ ਤੁਹਾਨੂੰ ਐਜ਼ ਇੱਥੇ ਮੈਡੀਕਲ ਆਫੀਸਰ ਜੋਬ ਮਿਲ ਗਈ?
ਐਮ ਬੀ ਬੀ ਐਸ ਕੀਤੀ ਜੀ। ਉਸ ਤੋਂ ਬਾਅਦ ਮੈਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਐਮ ਬੀ ਬੀ ਐਸ ਕਰਨ ਤੋਂ ਬਾਅਦ ਮੈਨੂੰ ਕੋਈ ਵੀ ਪ੍ਰਾਈਵੇਟ ਹੋਸਪਿਟਲ ਜੋਬ ਦੇਣ ਨੂੰ ਰੈਡੀ ਨਹੀਂ ਸੀ, ਕਿ ਉਹਨਾਂ ਨੂੰ ਲੱਗਦਾ ਸੀ ਕਿ ਤੁਸੀਂ ਚੱਲ ਨਹੀਂ ਸਕਦੇ ਅਤੇ ਪੇਸ਼ੈਂਟ ਕਿਵੇਂ ਦੇਖੋਗੇ। ਬਟ ਉਸ ਚੀਜ਼ ਨੇ ਮੈਂ ਅੰਦਰੋਂ ਟੁੱਟ ਗਈ ਸੀ ਕਿ ਅੱਗੇ ਇੰਨੀ ਡਿਗਰੀ ਵੱਡੀ ਕੀਤੀ ਆ ਔਰ ਪਤਾ ਨਹੀਂ ਅੱਗੇ ਕੀ ਮਿਲੂਗਾ। ਬਟ ਫਿਰ ਮੈਨੂੰ ਜ਼ਿਲ੍ਹਾ ਪਰਿਸ਼ਦ 'ਚ ਕੰਟਰੈਕਟ ਬੇਸ 'ਤੇ ਜੋਬ ਮਿਲ ਗਈ ਸੀ ਸਿੱਧਵਾਂ ਖੁਰਦ। ਫਿਰ ਮੈਂ ਸਵਾ ਸਾਲ, ਸਵਾ ਦੋ ਸਾਲ ਉੱਥੇ ਜੋਬ ਕੀਤੀ ਆ। ਫਿਰ ਮੈਨੂੰ ਟੂ ਥਾਊਸੈਂਡ ਨਾਈਨ ਦੇ ਵਿੱਚ P C M S job ਨਿਕਲੀਆਂ ਸੀ ਅਤੇ ਫਿਰ ਮੈਂ ਇੱਥੇ ਟੋਪ ਕੀਤਾ। ਫਿਰ ਮੈਨੂੰ E S I as a medical officer the post ਮਿਲ ਗਈ ਸੀ।
ਅ, ਜਿਸ ਤਰ੍ਹਾਂ ਤੁਸੀਂ ਤੁਹਾਨੂੰ ਅ, ਸਰੀਰਕ ਅ, ਵਿਕਲਾਂਗਤਾ ਦੇ ਹੋਰ ਦੇ ਹੋਣ ਦੇ ਨਾਤੇ ਵੀ ਤੁਸੀਂ ਅ, ਹਿੰਮਤ ਨਹੀਂ ਹਾਰੀ, ਹੌਸਲਾ ਨਹੀਂ ਹਾਰਿਆ। ਆਮ ਤੌਰ ਤੇ ਲੇਡੀਜ਼ ਕੀ ਮੇਲ ਪਰਸਨ ਵੀ ਹਿੰਮਤ ਹ- ਛੱਡ ਦਿੰਦੇ ਨੇ, ਗਲਤ ਰਸਤਿਆਂ ਤੇ ਤੁਰ ਪੈਂਦੇ ਨੇ। ਤੁਹਾਡੇ ਦਿਮਾਗ 'ਚ ਕੀ ਇਹੋ ਜਿਹਾ ਸੀਗਾ ਕਿ ਤੁਸੀਂ ਇਸ- ਇਹ ਮਨ 'ਚ ਧਾਰਿਆ ਹੋਇਆ ਸੀ ਕਿ ਤੁਸੀਂ ਮੈਡੀਕਲ ਲਾਈਨ ਦੇ ਵਿੱਚ ਹੀ ਜਾਣਾ ਹੈਗਾ, ਜਾਂ ਤੁਸੀਂ ਕੋਈ ਹੋਰ ਕੋਈ ਫੀਲਡ ਵੀ ਅਪਣਾ ਸਕਦੇ ਸੀ, ਘਰ ਬੈਠ ਕੇ ਵੀ ਤੁ- ਤੁਸੀਂ ਉਸ ਤਰ੍ਹਾਂ ਦਾ ਕੋਈ ਕੰਮ ਕਰ ਸਕਦੇ ਸੀਗੇ?
ਨਹੀਂ, ਇਹ ਮੇਰੇ ਫਾਦਰ ਸੀ, ਉਹ ਅਸਿਸਟੈਂਟ ਕਮਿਸ਼ਨਰ ਸੀ ਲੁਧਿਆਣਾ ਦੇ। ਉਹਨਾਂ ਦਾ ਬਸ ਸਭ ਤੋਂ ਵੱਡਾ ਸੁਪਨਾ ਸੀ ਕਿ ਮੈਂ ਡਾਕਟਰ ਬਣਨਾ। ਉਹਨਾਂ ਨੂੰ ਲੱਗਦਾ ਸੀ ਕਿ ਡਾਕਟਰ ਬਣ ਕੇ ਹੀ ਤੂੰ ਆਪਣੀ ਪਹਿਚਾਣ ਬਣਾ ਸਕਦੀ ਆ, ਹੋਰ ਕਿਸੇ ਆਮ ਹਾਊਸ ਵਾਈਫ ਬਣਨਾ ਤਾਂ ਬਹੁਤ ਕਾਮਨ ਗੱਲ ਹੈ। ਬਟ ਮੈਨੂੰ ਉਹਨਾਂ ਨੇ ਇਹ ਸੀ ਕਿ ਮੇਰਾ ਸੁਪਨਾ ਸਿਰਫ ਡਾਕਟਰ ਬਣਨ 'ਤੇ ਹੀ ਪੂਰਾ ਹੋ ਸਕਦਾ। ਇਹ ਮੇਰੇ ਫਾਦਰ ਦੀ ਦੇਣ ਹੈ ਮੈਨੂੰ ਕਿ ਉਹਨਾਂ ਨੇ ਮੈਨੂੰ ਹਿੰਮਤ ਦਿੱਤੀ, ਉਹਨਾਂ ਨੇ ਮੈਨੂੰ ਪੜ੍ਹਾਇਆ ਔਰ ਮੇਰੇ 'ਤੇ ਵਿਸ਼ਵਾਸ ਦਿਖਾਇਆ। ਬਾਕੀ ਮੇਰੇ ਜਿੰਨੇ ਵੀ ਸਕੂਲ ਟੀਚਰ ਸੀਗੇ, ਪ੍ਰਿੰਸੀਪਲ ਸੀ ਕਾਲਜਿਸ ਦੇ, ਸਪੈਸ਼ਲੀ ਮੈਂ ਜਦੋਂ ਐਮ ਬੀ ਬੀ ਐਸ ਕੀਤੀ ਉਦੋਂ ਸਾਡੇ ਡਾਕਟਰ ਰਵੀ ਮੇਰੇ ਪ੍ਰਿੰਸੀਪਲ ਹੁੰਦੇ ਸੀ। ਉਹਨਾਂ ਨੇ ਮੇਰੇ 'ਤੇ ਬਹੁਤ ਜ਼ਿਆਦਾ ਟਰਸਟ ਦਿਖਾਇਆ ਸੀ, ਜਿਸ ਦੀ ਵਜ੍ਹਾ ਨਾਲ ਮੈਂ ਅੱਜ ਇਸ ਪੋਸਟ 'ਤੇ ਬੈਠੀ ਹਾਂ।
ਅ, ਜਿਸ ਤਰ੍ਹਾਂ ਤੁਸੀਂ ਇੱਥੇ ਮੈਡੀਕਲ ਅਫੀਸਰ ਦੀ ਜੋਬ ਨਿਭਾ ਰਹੇ ਹੋ, ਤੁਹਾਨੂੰ ਇੱਥੇ ਕੰਮ ਤੇ ਹਸਪੀਟਲ ਤੇ ਆਉਣ ਲੱਗਿਆਂ ਜਾਂ ਤੁਹਾਨੂੰ ਕੋਰਸ ਕਰਨ ਲੱਗਿਆਂ ਤੁਹਾਨੂੰ ਕਿਹਨਾਂ ਕਿਹਨਾਂ ਸਟਰਗਲ ਦੇ ਵਿੱਚੋਂ ਲੰਘਣਾ ਪਿਆ, ਕਿਹੜੀਆਂ ਕਿਹੜੀਆਂ ਤਕਲੀਫਾਂ ਦਾ ਸਾਹਮਣਾ ਕਰਨਾ ਪਿਆ? ਕੀ ਉਹ ਸਾਰੀਆਂ ਚੀਜ਼ਾਂ ਈਜ਼ੀ ਸੀਗੀਆਂ?
ਨਹੀਂ, ਈਜ਼ੀ ਨਹੀਂ ਸੀ। ਹੁਣ ਮੈਨੂੰ ਦੋ ਸ਼ਬਦ ਕਹਿਣਾ ਪਊਗਾ ਕਿ ਮੈਨੂੰ ਈ ਹੋ ਗਿਆ, ਬਟ ਜੋ ਮੈਂ ਪੂਰੀ ਲਾਈਫ ਸਟਰਗਲ ਕੀਤੀ ਉਹ ਮੈਂ ਹੀ ਜਾਣਦੀ ਹਾਂ। ਇਹ ਇੰਨਾ ਈਜ਼ੀ ਨਹੀਂ ਹੈ। ਲੋਕਾਂ ਦੇ ਬਹੁਤ ਅਜੀਬ ਤਰ੍ਹਾਂ ਦੇ ਕੁਐਸਚਨਸ ਹੁੰਦੇ ਆ ਤੁਹਾਨੂੰ, ਜਿਹੜੇ ਤੁਹਾਨੂੰ ਤੋੜ ਵੀ ਦਿੰਦੇ ਆ ਮੋਰਲੀ ਅੰਦਰੋਂ। ਬਟ ਨਹੀਂ, ਫਿਰ ਮੇਰਾ ਸਟਾਫ ਬਹੁਤ ਅੱਛਾ, ਸਾਰੇ ਮੇਰੇ ਨਾਲ ਕੋਆਪਰੇਟ ਕਰਦੇ ਆ, ਸਪੈਸ਼ਲੀ ਮੇਰੇ S M O ma'am doctor Ramninder. ਇਹ ਮੇਰੇ ਐਸ ਐਮ ਓ ਨਹੀਂ ਹੈਗੇ, ਮੇਰੇ ਫਰੈਂਡ ਵੀ ਨੇ, ਬਟ ਇਹ ਮੈਨੂੰ ਬਹੁਤ ਮੋਟੀਵੇਟ ਕਰਦੇ ਆ ਹਰ ਚੀਜ਼ ਲਈ। ਹਾਂਜੀ।
ਅ, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ, ਇਹ ਮੈਡਮ ਤੁਹਾਨੂੰ ਬਹੁਤ ਮੋਟੀਵੇਟ ਕਰਦੇ ਨੇ। ਤੁਹਾਨੂੰ ਇਸ ਹਸਪੀਟਲ ਦੇ ਵਿੱਚ ਵੀ ਹੋਰ ਵੀ ਸਟਾਫ ਵਾਲੇ ਕਾਫੀ ਸਾਰੇ ਹੈਗੇ ਨੇ ਜੋ ਤੁਹਾਨੂੰ ਅ, ਬਹੁਤ ਸਪੋਰਟ ਕਰਦੇ ਨੇ। ਮੈਂ ਦੇਖਿਆ ਬਹੁਤ ਸਾਰੇ ਤੁਹਾਨੂੰ ਅ, ਜ- ਕਸ- ਇੱਥੇ ਦੇ ਸਟਾਫ ਵਾਲੇ ਤੁਹਾਨੂੰ ਬਹੁਤ ਪਿਆਰ ਵੀ ਕਰਦੇ ਨੇ, ਤੁਹਾਡੀ ਕੇਅਰ ਵੀ ਬਹੁਤ ਕਰਦੇ ਨੇ। ਨੋ ਡਾਊਟ ਕਿ ਪਰਸਨ ਦੇ ਵਿੱਚ ਇੱਕ ਟੈਲੈਂਟ, ਇੱਕ ਗੁਣ ਹੋਣਾ ਚਾਹੀਦਾ ਹੈਗਾ, ਉਹ ਜਿਹੜਾ ਸਿਰਫ ਗੁਣ ਹੀ ਬੰਦੇ ਦੀ ਬੰਦੇ ਦੇ ਉਸ ਕੰਮ ਵਿੱਚ ਨਿਖਾਰ ਲੈ ਕੇ ਆਉਂਦਾ ਹੈਗਾ। ਤੇ ਆਮ ਤੌਰ ਤੇ ਲੇਡੀਜ਼ ਜਿਸ ਤਰ੍ਹਾਂ ਹਿੰਮਤ ਹਾਰ ਜਾਂਦੀਆਂ ਨੇ, ਤੁਸੀਂ ਉਹਨਾਂ ਲੇਡੀਜ਼ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ ਤਾਂ ਜੋ ਜਿਸ ਤਰ੍ਹਾਂ ਤੁਸੀਂ ਇੱਕ ਅੰਦਰੋਂ ਸਟਰੋਂਗ ਸੀਗੇ, ਅੰਦਰੋਂ ਸਟਰੋਂਗ ਬਣ ਕੇ ਤੁਹਾਡੇ ਫਾਦਰ ਦਾ ਇੱਕ ਸੁਪਨਾ ਸੀਗਾ, ਤੁਸੀਂ ਆਪਣੇ ਫਾਦਰ ਦਾ ਸੁਪਨਾ ਪੂਰਾ ਕੀਤਾ?
ਬੇਸਿਕਲੀ ਫਿਜ਼ੀਕਲੀ ਹੈਂਡੀਕੈਪ ਹੋਣਾ ਵੱਡੀ ਗੱਲ ਨਹੀਂ ਹੈ, ਮੈਂਟਲੀ ਹੈਂਡੀਕੈਪ ਨਹੀਂ ਹੋਣਾ ਚਾਹੀਦਾ ਬੰਦੇ ਨੂੰ। ਫਿਜ਼ੀਕਲੀ ਤਾਂ ਇਹ ਪਰਮਾਤਮਾ ਇਹ ਦਿਨ ਕਿਸੇ 'ਤੇ ਕਦੀ ਵੀ ਕਿਸੇ ਮੋਮੈਂਟ 'ਤੇ ਵੀ ਲਿਆ ਸਕਦਾ, ਲੇਕਿਨ ਜਦੋਂ ਬੰਦਾ ਮੈਂਟਲੀ ਸਟਰੋਂਗ ਹੁੰਦਾ ਨਾ ਕਿ ਮੈਂ ਆਪਣਾ ਇਸ ਫੋਕਸ 'ਤੇ, ਇਸ ਟਾਰਗੇਟ 'ਤੇ ਮੈਂ ਹੈਗੀ ਹਾਂ, ਫਿਰ ਤੁਸੀਂ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਹਾਂ, ਮੁਸ਼ਕਿਲ ਜ਼ਰੂਰ ਆ, ਬਟ ਇੰਪੋਸੀਬਲ ਨਹੀਂ ਆ, ਤੁਸੀਂ ਸਭ ਕੁਛ ਕਰ ਸਕਦੇ ਹੋ। ਘਰੇ ਬੈਠ ਕੇ ਆਮ ਜ਼ਿੰਦਗੀ, ਵਿਆਹ ਕਰ ਲੈਣਾ, ਬੱਚੇ ਕਰ ਲੈਣੇ, ਉਹ ਤਾਂ ਇੱਕ ਆਮ ਗੱਲ ਹੈ। ਸੋ ਮੈਨੂੰ ਬਾਬਾ ਦੀਪ ਸਿੰਘ ਜੀ ਨੇ ਬਹੁਤ ਡਿਫਰੈਂਟ ਲਾਈਫ ਦਿੱਤੀ ਹੈ। ਸੋ ਉਹਨਾਂ ਨੇ ਮੈਨੂੰ ਲੋਕਾਂ ਦੀ ਸੇਵਾ 'ਚ ਪਾਇਆ ਔਰ ਇੱਕ ਅਲੱਗ ਪਹਿਚਾਣ ਦਿੱਤੀ ਹੈ। ਔਰ ਮੇਰਾ ਸਭ ਤੋਂ ਵੱਡਾ ਸੁਪਨਾ ਇਹ ਸੀਗਾ ਕਿ ਮੈਂ ਡਾਕਟਰ ਬਣਾ, ਔਰ ਹੁਣ ਮੇਰਾ ਸਭ ਤੋਂ ਵੱਡਾ ਮੇਰੇ ਡੈਡ ਦਾ ਸੁਪਨਾ ਸੀ ਕਿ ਮੈਂ ਲੁਧਿਆਣਾ ਦੀ ਸਿਵਲ ਸਰਜਨ ਬਣਨਾ ਇੱਕ ਦਿਨ। ਇਹ ਮੇਰਾ ਸਭ ਤੋਂ ਵੱਡਾ ਡਰੀਮ ਹੈ। ਇਹ ਲਾਸਟ ਹੁਣ ਇਹੀ ਡਰੀਮ ਹੈ ਕਿ ਮੈਂ ਸਿਵਲ ਸਰਜਨ ਲੱਗਣਾ ਔਰ ਇਹ ਪ੍ਰੂਫ ਕਰਨਾ ਜਿਨ੍ਹਾਂ ਲੋਕਾਂ ਨੇ ਮੈਨੂੰ ਮੈਂਟਲੀ ਅਪਸੈਟ ਕੀਤਾ ਸੀ ਕਿ ਤੁਹਾਨੂੰ ਇਹ ਪ੍ਰੋਬਲਮ ਆ, ਤੁਸੀਂ ਕਿਵੇਂ ਕਰ ਸਕਦੇ ਹੋ, ਮੈਂ ਉਹਨਾਂ ਨੂੰ ਦਿਖਾਉਣਾ ਕਿ ਪੋਸੀਬਲ ਇੱਥੋਂ ਹੁੰਦਾ, ਸਰੀਰਕ ਤੋਂ ਪੋਸੀਬਲ ਨਹੀਂ, ਇੰਪੋਸੀਬਲ ਕੁਛ ਨਾਮ ਨਹੀਂ ਹੁੰਦਾ, ਸਭ ਪੋਸੀਬਲ ਆ। ਤੁਸੀਂ ਅਗਰ ਟਰਾਈ ਕਰਦੇ ਹੋ, ਸਭ ਕੁਛ ਹੋ ਜਾਂਦਾ।
ਇਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਸੀਂ ਇੱਕ ਮੈਡੀਕਲ ਆਫੀਸਰ ਦੇ ਰੂਪ ਵਿੱਚ ਤੁਸੀਂ ਇੱਥੇ ਕਰ ਰਹੇ ਹੋ, ਹੁਣ ਤੁਹਾਡਾ ਇੱਕ ਸਿਵਲ ਸਰਜਨ ਬਣਨ ਦਾ ਇੱਕ ਸੁਪਨਾ ਆ। ਤੁਸੀਂ ਆਪਣੇ ਉਸ ਡ੍ਰੀਮ ਤੱਕ ਪਹੁੰਚਣ ਲਈ, ਆਪਣੇ ਉਸ ਸੁਪਨੇ ਨੂੰ ਪੂਰੇ ਕਰਨ ਦੇ ਲਈ ਅ, ਉਹਦੇ ਲਈ ਕੀ ਕੀ ਐਫਰਟ ਕਰ ਰਹੇ ਹੋ?
ਐਫਰਟ ਬਸ ਇਹੀ ਕਰ ਰਹੀ ਹਾਂ ਕਿ ਮੈਂ ਥੋੜ੍ਹਾ ਆਪਣੇ ਆਪ ਨੂੰ ਹੋਰ ਵੀ ਮੈਂਟਲੀ ਸਟਰੋਂਗ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਹਰ ਕੰਸੈਪਟ ਕਲੀਅਰ ਕਰਨਾ, ਫਿਰ ਹੌਲੀ ਹੌਲੀ ਪ੍ਰਮੋਟ ਹੁੰਦੇ ਜਾਊਂਗੀ ਔਰ ਇੱਕ ਦਿਨ ਮੈਂ ਉਸ ਮੁਕਾਮ ਤੱਕ ਪਹੁੰਚਣਾ ਔਰ ਲੋਕਾਂ ਦੀ ਮੈਂ ਨਿਰਪੱਖ ਹੋ ਕੇ ਸੇਵਾ ਕਰਨੀ ਹੈ। ਮੇਰਾ ਸੁਪਨਾ, ਮੇਰੇ ਡੈਡ ਦਾ ਸੁਪਨਾ, ਉਹ ਮੈਂ ਪੂਰਾ ਜ਼ਰੂਰ ਕਰਨਾ ਔਰ ਇਹ ਕਰਨਾ ਮੈਂ ਬਾਬਾ ਦੀਪ ਸਿੰਘ ਦੀ ਮਦਦ ਨਾਲ ਹੈ।
ਅ, ਸਭ ਤੋਂ ਵੱਡੀ ਗੱਲ ਅਸੀਂ ਦੇਖ ਰਹੇ ਹਾਂ ਮੈਡਮ ਮਾਈਂਡਲੀ ਕਿੰਨੇ ਸਟਰੋਂਗ ਨੇ। ਆਮ ਤੌਰ ਤੇ ਜਿਹੜੇ ਪਰਸਨ ਹੁੰਦੇ ਨੇ, ਜਿਨ੍ਹਾਂ ਨੂੰ ਪਰਮਾਤਮਾ ਨੇ ਹੱਥ ਪੈਰ ਪੂਰੇ ਦਿੱਤੇ ਹੁੰਦੇ ਨੇ, ਉਹ ਵੀ ਹਿੰਮਤ ਹਾਰ ਜਾਂਦੇ। ਇਹ ਕਵਲਜੀਤ ਕੌਰ ਜੀ, ਮੈਨੂੰ ਇੱਕ ਇਹ ਦੱਸੋ ਅ, ਵੀ ਤੁਹਾਨੂੰ ਘਰ ਦੇ ਵਿੱਚ ਸਭ ਤੋਂ ਜ਼ਿਆਦਾ ਕੌਣ ਸਪੋਰਟ ਕਰ ਰਿਹਾ ਹੈ?
ਸਭ ਤੋਂ ਵੱਧ ਤਾਂ ਮੇਰੀ ਮੰਮਾ ਹੈਗੇ, ਮੇਰਾ ਬ੍ਰਦਰ ਆ। ਹੁਣ ਮੇਰੇ ਡੈਡ ਦੀ ਡੈਥ ਹੋ ਗਈ ਹੈ, ਸੋ ਮੇਰੇ ਪਾਪਾ ਦੇ ਹੁਣ ਮੇਰਾ ਬ੍ਰਦਰ ਆ, ਮੇਰੀ ਸਿਸਟਰ ਆ, ਬਸ ਇਹ ਸਭ ਮੈਨੂੰ ਪੂਰਾ ਸਪੋਰਟ ਕਰਦੇ ਆ। ਉਹ ਮੈਨੂੰ ਹਮੇਸ਼ਾ ਇਹ ਕਹਿੰਦੇ ਕਿ ਤੈਂ ਕਦੀ ਇਹ ਨਹੀਂ ਸੋਚਣਾ ਹੈਗਾ ਕਿ ਮੈਂ ਆਹ ਕੰਮ ਨਹੀਂ ਕਰ ਸਕਦੀ, ਤੂੰ ਸਾਨੂੰ ਵੀ ਮਤਲਬ ਉਹਨਾਂ ਲੱਗਦਾ ਤੂੰ ਹਰ ਕੰਮ ਕਰ ਸਕਦੀ ਆ। ਮੈਂ ਟਰਾਈ ਕਰਦੀ ਹਾਂ, ਬਟ ਕਦੀ ਕਦੀ ਮੈਂ ਵੀ ਥੋੜ੍ਹਾ ਵੀਕ ਹੋ ਜਾਂਦੀ ਹਾਂ ਜਦੋਂ ਮੈਂ ਜ਼ਿਆਦਾ ਇਮੋਸ਼ਨਲੀ ਅਪਸੈਟ ਹੋ ਜਾਂ, ਬਟ ਹੁਣ ਨਹੀਂ, ਹੁਣ ਮੇਰੀ ਫੈਮਿਲੀ ਮੈਨੂੰ ਸਪੋਰਟ ਜ਼ਿਆਦਾ ਕਰਦੀ ਆ। ਬਸ ਚੱਲੀ ਜਾ ਰਿਹਾ। ਬਸ ਇਹ ਤਾਂ ਕਹਿਣ ਦੀਆਂ ਗੱਲਾਂ ਨੇ ਕਿ ਤੁਸੀਂ ਆਹ ਪਲਾਨ ਨਹੀਂ ਕਰ ਸਕਦੇ ਵੀ ਮੈਂ ਕੱਲ੍ਹ ਇਹ ਕਰੂੰਗੀ ਜਾਂ ਪਰਸੋਂ ਇਹ ਕਰੂੰਗੀ। ਇਹ ਤਾਂ ਤੁਹਾਡੇ ਡੇ ਟੂ ਡੇ ਚੈਲੰਜਸ ਨੇ ਜਿਹੜੇ ਤੁਹਾਨੂੰ ਫੁੱਲਫਿਲ ਕਰਨੇ ਪੈਂਦੇ ਆ।
ਅ, ਕਵਲਜੀਤ ਜੀ, ਤੁਸੀਂ ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਇਹ ਜਿਹੜੀ ਤੁਹਾਡੀ ਪ੍ਰੋਬਲਮ ਹੈਗੀ ਹੈ, ਇਹ ਤੁਹਾਨੂੰ ਬਚਪਨ ਤੋਂ ਸੀ ਕਿ ਬਾਅਦ ਦੇ ਵਿੱਚ ਹੋਈ ਹੈ ਜੀ?
ਨਹੀਂ, ਮੈਂ ਬਿਲਕੁਲ ਠੀਕ ਸੀਗੀ। ਮੈਂ ਫੋਰ ਇਅਰਸ ਓਲਡ ਸੀ ਅਤੇ ਮੈਂ ਮੇਰੇ ਡੈਡ ਸਿੰਗਾਪੁਰ ਗਏ ਸੀ, ਮੇਰਾ ਬ੍ਰਦਰ ਇੱਕ ਸਾਲ ਛੋਟਾ ਸੀਗਾ ਮੇਰੇ ਤੋਂ। ਸੋ ਦੋ ਬੱਚਿਆਂ ਨੂੰ ਟੇਕ ਕੇਅਰ ਇਕੱਠੇ ਨਹੀਂ ਸੀ ਹੋ ਸਕਦੀ ਅਤੇ ਮੰਮਾ ਨੇ ਮੈਨੂੰ ਨਾਨਕੇ ਛੱਡਤਾ। ਮੇਰਾ ਜਰਗੜੀ ਪਿੰਡ ਹੈ ਇੱਥੇ, ਉੱਥੇ ਅਤੇ ਉਹ ਉਹ ਦਿਨਾਂ ਦੇ ਵਿੱਚ ਪੋਲੀਓ ਕਾਫੀ ਫੈਲਿਆ ਹੋਇਆ ਸੀਗਾ। ਇਹ ਏਟੀ ਫੋਰ ਦੀ ਗੱਲ ਆ। ਸੋ ਮੈਂ ਉਹ ਬੁਖਾਰ ਹੋ ਗਿਆ ਅਤੇ ਉਹਨਾਂ ਨੇ ਜਿਹੜੇ ਪਿੰਡ ਦੇ ਡਾਕਟਰਸ ਹੁੰਦੇ ਆ ਉਹਨਾਂ ਨੂੰ ਬੁਲਾ ਲਿਆ, ਉਹਨੇ ਇੰਜੈਕਟ ਕਰ ਦਿੱਤਾ। ਜਿਵੇਂ ਸਵੇਰੇ ਉਹਨਾਂ ਨੇ ਮੈਨੂੰ ਉਠਾਇਆ, ਉਹ ਖੜ੍ਹੇ ਕਰਨ ਮੈਂ ਗਿਰ ਜਿਆ ਕਰਾਂ, ਉਹ ਖੜ੍ਹੇ ਕਰਨ ਤਾਂ ਮੈਂ ਗਿਰ ਜਿਆ ਕਰਾਂ, ਅਤੇ ਐਂਡ ਦੇ ਵਰ ਲਾਈਕ ਇਹ ਕੀ ਹੋ ਗਿਆ। ਬਸ ਫਿਰ ਉਹ ਮੈਨੂੰ ਅੰਮ੍ਰਿਤਸਰ ਰਹਿੰਦੇ ਸੀ ਅਸੀਂ, ਅਤੇ ਉਹ ਉਹ ਬੱਸ 'ਚ ਬੈਠ ਕੇ ਮੈਨੂੰ ਲੈ ਕੇ ਉੱਥੇ ਪਹੁੰਚ ਗਏ। ਫਿਰ ਡਾਇ ਡਾਕਟਰ ਦੇ ਲੈ ਕੇ ਗਏ, ਉਹਨਾਂ ਨੇ ਕਿਹਾ ਕਿ ਉਹ ਤਾਂ ਇਹ ਤਾਂ ਪੋਲੀਓ ਹੋ ਗਿਆ ਇਹਨਾਂ ਨੂੰ। ਔਰ ਬਹੁਤ ਟਰੀਟਮੈਂਟ ਹੋਇਆ। ਮੈਨੂੰ ਉਹ ਟਰੀਟਮੈਂਟ ਫਿਜ਼ੀਕਲੀ ਵੀ ਇੰਨਾ ਪਰੇਸ਼ਾਨ ਕਰਦਾ ਸੀਗਾ ਕਿਉਂਕਿ ਬਹੁਤ ਹੀ ਜੜੀ ਬੂਟੀਆਂ ਵਾਲਾ ਟਰੀਟਮੈਂਟ, ਕਦੇ ਤਿੰਨ ਤਿੰਨ ਸਰਜਰੀਜ਼ ਮੇਰੀਆਂ ਹੁੰਦੀਆਂ ਸੀ ਦਿਨ ਦੇ ਵਿੱਚ, ਕਿ ਮੇਰੇ ਡੈਡ ਨੂੰ ਹੁੰਦਾ ਸੀ ਕਿਸੇ ਕਿਸੇ ਤਰੀਕੇ ਨਾਲ ਤੂੰ ਠੀਕ ਹੋ ਜਾਏ। ਬਟ ਫਿਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਨਹੀਂ ਹੋ ਸਕਦਾ। ਫਿਰ ਉਹਨਾਂ ਨੇ ਇੱਕੋ ਹੀ ਸੁਪਨਾ ਬਣਾਇਆ ਕਿ ਕੋਈ ਤੂੰ ਇਹੋ ਜਿਹੀ ਡਾਕ ਤੂੰ ਡਾਕਟਰ ਬਣ ਤਾਂ ਕਿ ਤੂੰ ਕਿਸੇ ਦੀ ਲਾਈਫ ਬਚਾਵੇਂ, ਕਿਸੇ ਦੀ ਲਾਈਫ ਖਰਾਬ ਨਾ ਹੋਵੇ। ਇਸ ਕਰਕੇ ਮੇਰੇ ਡੈਡ ਦਾ ਸੁਪਨਾ ਸੀ ਕਿ ਮੈਂ ਡਾਕਟਰ ਹੀ ਬਣਨਾ ਬਸ। ਸੋ ਮੈਂ ਬਹੁਤ ਚੈਲੰਜਸ ਫੇਸ ਕਰੇ ਆ, ਮੈਂਟਲੀ, ਫਿਜ਼ੀਕਲੀ, ਬਹੁਤ ਕੁ। ਅੱਜ ਮੈਂ ਇਸ ਮੁਕਾਮ 'ਤੇ ਬੈਠ ਕੇ ਹੁਣ ਮੈਂ ਲੋਕਾਂ ਦਾ ਦਰਦ ਚੰਗੀ ਤਰ੍ਹਾਂ ਸਮਝ ਸਕਦੀ ਹਾਂ। ਕਿਉਂ? ਕਿਉਂਕਿ ਮੈਂ ਖੁਦ ਉਸ ਦਰਦ 'ਚੋਂ ਨਿਕਲੀ ਹੋਈ ਹਾਂ।
ਕੌਰ ਨੇ ਦੱਸਿਆ ਕਿ ਉਹਨਾਂ ਨੇ ਉਹ ਦਰਦ ਬਰਦਾਸ਼ਤ ਕੀਤਾ, ਉਹਨਾਂ ਨੇ ਉਹ ਮੁਸ਼ਕਲਾਂ ਬਰਦਾਸ਼ਤ ਕੀਤੀਆਂ ਤੇ ਉਹਨਾਂ ਦੇ ਉਸ ਦਰਦ ਨੂੰ ਬਰਦਾਸ਼ਤ ਕਰਦੇ ਹੋਏ ਇਹਨਾਂ ਦੇ ਫਾਦਰ ਸਾਹਿਬ ਨੇ ਇਹਨਾਂ ਨੂੰ ਇੱਕ ਹਿੰਮਤ ਦਿੱਤੀ ਹਿੰਮਤ ਦਿੱਤੀ ਤੇ ਇਹਨਾਂ ਨੇ ਅੱਜ ਉਸ ਹਿੰਮਤ ਨੂੰ, ਉਸ ਹਿੰਮਤ ਦੇ ਕਾਰਨ ਹੀ ਅੱਜ ਇਹਨਾਂ ਨੇ ਇੱਕ ਮਨ ਬਣਾਇਆ, ਉਦੋਂ ਹੀ ਮਨ ਬਣਾ ਲਿਆ ਸੀਗਾ ਕਿ ਮੈਂ ਲੋਕਾਂ ਦੀ ਸੇਵਾ ਕਰਨੀ ਹੈ। ਜਿਸ ਤਰ੍ਹਾਂ ਕਿ ਮੈਂ ਅੱਜ ਦੁੱਖ ਤਕਲੀਫ ਵਿੱਚੋਂ ਲੰਘ ਰਹੀ ਹਾਂ, ਮੈਂ ਲੋਕਾਂ ਦੀ ਦੁੱਖ ਤਕਲੀਫ ਨੂੰ ਸੋਲਵ ਕਰਨ ਵਾਲੀ ਬਣਾ। ਮੈਂ ਆਪਣੇ ਫਾਦਰ ਦਾ ਸੁਪਨਾ ਪੂਰਾ ਕੀਤਾ। ਅੱਜ ਕਵਲਜੀਤ ਕੌਰ ਜੀ ਆਪਣੇ ਫਾਦਰ ਦਾ ਸੁਪਨਾ ਪੂਰਾ ਕਰਕੇ ਇੱਕ ਮੈਡੀਕਲ ਲਾਈਨ ਦੇ ਵਿੱਚ ਇੱਕ ਮੈਡੀਕਲ ਆਫੀਸਰ ਬਣ ਚੁੱਕੇ ਨੇ। ਤੇ ਕਵਲਜੀਤ ਕੌਰ ਜੀ, ਤੁਹਾਡਾ ਅਗਲਾ ਸੁਪਨਾ ਕੀ ਹੈਗਾ? ਅੱਗੇ ਤੁਸੀਂ ਕੀ ਅੱਗੇ ਬਣਨਾ ਚਾਹੁੰਦੇ ਹੋ?
ਮੈਂ ਬਸ ਲੁਧਿਆਣਾ ਦੀ ਸਿਵਲ ਸਰਜਨ ਬਣਨਾ ਔਰ ਲੋਕਾਂ ਨੂੰ ਜਵਾਬ ਦੇਣਾ ਕਿ ਬੰਦਾ ਫਿਜ਼ੀਕਲੀ ਜਿਹੋ ਜਿਹਾ ਮਰਜ਼ੀ ਹੋਵੇ, ਮੈਂਟਲੀ ਸਟਰੋਂਗ ਹੋਣਾ ਚਾਹੀਦਾ। ਔਰ ਜੇ ਮੈਂ ਕੁੜੀ ਹਾਂ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਆਪਣੀ ਲਾਈਫ ਦੇ ਵਿੱਚ ਮੈਨੂੰ ਇੱਕ ਹਸਬੈਂਡ ਦੀ ਉਹ ਸਪੋਰਟ ਹੋਊਗੀ ਤਾਂ ਹੀ ਮੈਂ ਕੁਛ ਕਰ ਸਕਦੀ ਹਾਂ। ਇਹੋ ਜਿਹਾ ਕੁਛ ਨਹੀਂ। ਮੈਂ ਇਕੱਲੀ ਹਾਂ ਔਰ ਮੈਂ ਇਕੱਲੀ ਸਭ ਕੁਛ ਕਰਕੇ ਦਿਖਾਊਂਗੀ ਔਰ ਸਭ ਨੂੰ ਜਵਾਬ ਦਊਂਗੀ ਜਿਨ੍ਹਾਂ ਨੇ ਮੈਨੂੰ ਮੈਂਟਲੀ ਅਪਸੈਟ ਕੀਤਾ ਸੀ। ਔਰ ਮੈਂ ਅੱਜ ਸ਼ਾਇਦ ਤੁਹਾਡੇ ਚੈਨਲ ਦੇ ਮਾਧਿਅਮ 'ਚ ਸ਼ਾਇਦ ਜੇ ਉਹ ਸੁਣਨਗੇ ਤਾਂ ਸਮਝ ਰਹੇ ਹੋਣਗੇ ਕਿ ਉਹਨਾਂ ਨੇ ਮੈਨੂੰ ਕਿੰਨਾ ਵੱਡਾ ਮੈਂਟਲੀ ਹਰਾਸ ਕੀਤਾ ਔਰ ਮੈਨੂੰ ਮਤਲਬ ਮੈਂ ਨਾ ਜਿਉਂਦਿਆਂ 'ਚ ਸੀ, ਨਾ ਮੈਂ ਮਰਦੇ। ਮੈਨੂੰ ਲੱਗਦਾ ਸੀ ਮੇਰੇ ਤੋਂ ਕੁਛ ਵੀ ਨਹੀਂ ਹੋਣਾ, ਪਰ ਵਾਹਿਗੁਰੂ ਨੇ ਮੈਨੂੰ ਬਹੁਤ ਵੱਡੀ ਸ਼ਕਤੀ ਬਖਸ਼ੀ ਔਰ ਮੈਂ ਅੱਜ ਇਸ ਮੁਕਾਮ 'ਤੇ ਹਾਂ। ਔਰ ਮੈਂ ਚਾਹੁੰਦੀ ਹਾਂ ਕਿ ਕੋਈ ਵੀ ਲੇਡੀ ਇਹ ਨਾ ਸੋਚੋ ਵੀ ਸਾਡੀ ਕੁੜੀ ਨੂੰ ਪੋਲੀਓ ਹੋ ਗਿਆ, ਫਿਜ਼ੀਕਲੀ ਉਹਨੂੰ ਕੋਈ ਵੀ ਪ੍ਰੋਬਲਮ ਆ, ਵੀ ਉਹ ਕੁਛ ਕਰ ਨਹੀਂ, ਸਾਨੂੰ ਪੜ੍ਹਾਓ, ਵਿੱਦਿਆ ਦਾ ਦਾਨ ਦਿਓ। ਸਭ ਤੋਂ ਵੱਡਾ ਵਿੱਦਿਆ ਦਾਨ। ਵਿਆਹ ਤਾਂ ਕੋਈ ਹਰ ਕੋਈ ਕਰ ਲੈਂਦਾ, ਬੱਚੇ ਹਰ ਕੋਈ ਪੈਦਾ ਕਰ ਸਕਦਾ, ਕੋਈ ਵੱਡਾ ਇਸ਼ੂ ਨਹੀਂ ਹੈ, ਲੇਕਿਨ ਸਭ ਤੋਂ ਵੱਡਾ ਦਾਨ ਹੈ ਵਿੱਦਿਆ ਦਾ ਦਾਨ। ਮੈਂ ਕਹਿੰਦੀ ਹਾਂ ਸਭ ਨੂੰ ਵਿੱਦਿਆ ਦਾ ਦਾਨ ਦਿਓ ਤਾਂ ਕਿ ਵਿੱਦਿਆ ਯੂਜ਼ ਹੁੰਦੀ ਹੈ। ਬੰਦਾ ਫਿਜ਼ੀਕਲੀ ਪੈਰਾਂ 'ਤੇ ਖੜ੍ਹਾ ਨਹੀਂ ਹੋ ਸਕਦਾ, ਪਰ ਵਿੱਦਿਆ ਨਾਲ ਮੈਂਟਲੀ ਪੈਰਾਂ 'ਤੇ ਖੜ੍ਹਾ ਹੁੰਦਾ ਔਰ ਫਿਰ ਐ ਮੰਗਣਾ ਨਹੀਂ ਪੈਂਦਾ ਕਿਸੇ ਤੋਂ, ਦੇਣਾ ਹੀ ਪੈਂਦਾ। ਸੋ ਮੈਨੂੰ ਪਰਮਾਤਮਾ ਦੀ ਮੈਂ ਸ਼ੁਕਰਗੁਜ਼ਾਰ ਹਾਂ ਕਿ ਉਹਨੇ ਮੈਨੂੰ ਦੇਣ ਵਾਲਿਆਂ 'ਚ ਬਣਾਇਆ, ਮੰਗਣ ਵਾਲਿਆਂ 'ਚ ਨਹੀਂ ਬਣਾਇਆ। ਸੋ ਮੈਂ ਸਭ ਤੋਂ ਵੱਡਾ ਇਹੀ ਕਹਾਂਗੀ, ਵਿੱਦਿਆ ਦਾ ਦਾਨ ਦਿਓ। ਤੁਹਾਨੂੰ ਵੀ ਇਹੀ ਕਹੂੰਗੀ, ਜੇ ਕਿਸੇ ਨੂੰ ਸਮਝਾ ਸਕਦੇ ਨੂੰ ਵਿੱਦਿਆ ਦਾ ਦਾਨ ਕਹੋ ਕਿ ਵਿੱਦਿਆ ਦਾ ਦਾਨ ਦਿਓ। ਵਿੱਦਿਆ ਦਾ ਦਾਨ ਜਿਹੜਾ ਹੁੰਦਾ, ਉਹ ਬੰਦੇ ਨੂੰ ਸਭ ਤੋਂ ਵੱਡਾ ਆਪਣੇ ਪੈਰਾਂ 'ਤੇ ਖੜ੍ਹਾ ਉਹੀ ਕਰਦਾ।
ਅ, ਚਲੋ ਹੁਣ ਤੁਹਾਡੀਆਂ ਹੌਬੀਜ਼ ਕੀ ਨੇ?
ਮੈਨੂੰ ਹਰ ਚੀਜ਼ ਦਾ ਸ਼ੌਂਕ ਆ। ਮੈਨੂੰ ਘਰ ਨੂੰ ਇੰਟੀਰੀਅਰ ਡੈਕੋਰੇਸ਼ਨ ਦਾ ਵੀ ਮੈਨੂੰ ਬਹੁਤ ਸ਼ੌਂਕ ਆ, ਮੈਨੂੰ ਬਿਊਟੀ ਦਾ, ਫੈਸ਼ਨ ਡਿਜ਼ਾਇਨਿੰਗ ਦਾ ਵੀ ਮੈਨੂੰ ਬਹੁਤ ਸ਼ੌਂਕ ਆ। ਹਰ ਫੀਲਡ ਮੈਨੂੰ ਅੱਛੀ ਲੱਗ, ਮੈਂ ਸਾਰੇ ਫੀਲਡਾਂ 'ਚ ਕੁਛ ਨਾ ਕੁਛ ਕੀਤਾ ਹੋਇਆ ਔਰ ਕਰਦੀ ਵੀ ਹਾਂ। ਮੈਨੂੰ ਮੈਂ ਇਕੱਲੇ ਆਏ ਨਹੀਂ ਹੈਗਾ ਕਿ ਮੈਂ ਇੱਕ ਡਾਕਟਰ ਹਾਂ ਅਤੇ ਮੈਂ ਇੱਥੇ ਹੀ ਲਾਈਫ ਨੂੰ ਆਪਣੀ ਉਹ ਕੀਤਾ ਹੋਇਆ ਬਾਈਂਡ ਅਪ, ਨਹੀਂ, ਮੈਂ ਸਾਰੀ ਜਗ੍ਹਾ 'ਤੇ ਕੁਛ ਨਾ ਕੁਛ ਕਰਦੀ ਰਹਿੰਦੀ ਹਾਂ।
ਸਿੰਗਰ ਦੇ ਵਿੱਚ ਸਭ ਤੋਂ ਜ਼ਿਆਦਾ ਤੁਹਾਨੂੰ ਮੇਲ ਸਿੰਗਰ ਦੇ ਵਿੱਚ ਕਿਹੜੇ ਸਿੰਗਰ ਦਾ ਗਾਣਾ ਜ਼ਿਆਦਾ ਪਸੰਦ ਨੇ ਤੁਹਾਨੂੰ?
ਮੈਨੂੰ ਐਮੀ ਵਿਰਕ ਅੱਛਾ ਲੱਗਦਾ।
ਤੇ ਫੀਮੇਲ ਦੇ ਵਿੱਚ?
ਫੀਮੇਲ ਲਤਾ ਜੀ ਮੈਨੂੰ ਬਹੁਤ ਅੱਛੇ ਲੱਗਦੇ ਸੀ, ਉਹਨਾਂ ਦੇ ਗਾਣੇ ਮੈਂ ਬਹੁਤ ਸੁਣਦੀ ਸੀਗੀ। ਬਸ ਬੜੇ ਲੋਕ ਹੋਣਗੇ ਜਿਨ੍ਹਾਂ ਦਾ ਇਹ ਸੁਪਨਾ ਹੋਊਗਾ ਕਿ ਅਸੀਂ ਡਾਕਟਰ ਕੰਵਲ ਵਾਂਗ ਲਾਈਫ ਜੀਣੀ ਆ, ਪਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਾਂਗੀ ਕਿ ਪਰਮਾਤਮਾ ਕਦੀ ਕਿਸੇ ਨੂੰ ਡਾਕਟਰ ਕੰਵਲ ਨਾ ਬਣਾਈ, ਕਿਉਂਕਿ ਇਸ ਲਾਈਫ ਦੇ ਕੀ ਚੈਲੰਜਸ ਨੇ ਉਹ ਮੈਂ ਫੇਸ ਕੀਤੇ ਆ ਔਰ ਮੈਂ ਨਹੀਂ ਚਾਹੁੰਦੀ ਕਿ ਕਿਸੇ ਦੀ ਧੀ ਉਹੋ ਜਿਹੀ ਜ਼ਿੰਦਗੀ ਚੋਂ ਨਿਕਲੇ ਜੋ ਮੈਂ ਨਿਕਲੀ ਸੀ। ਉਹ ਤੁਹਾਨੂੰ ਮੈਂ ਦੱਸ ਨਹੀਂ ਸਕਦੀ ਉਹ ਆਪਣੀਆਂ ਸਾਰੀਆਂ ਪ੍ਰੋਬਲਮਸ, ਲੇਕਿਨ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਾਂਗੀ ਕਿ ਫਿਰ ਕਦੀ ਕਿਸੇ ਨੂੰ ਡਾਕਟਰ ਕੰਵਲ ਨਾ ਬਣਾਈ ਪਰਮਾਤਮਾ, ਔਰ ਨਾ ਹੀ ਮੈਂ ਇਸ ਜਨਮ 'ਚ ਇਹੋ ਜਿਹਾ ਦੁਬਾਰਾ ਜਨਮ ਲਵਾਂ।
ਜਿਸ ਤਰ੍ਹਾਂ ਕਿ ਤੁਸੀਂ ਕਵਲਜੀਤ ਕੌਰ ਜੀ ਨੂੰ ਸੁਣਿਆ, ਉਹ ਸਰੀਰਕ ਵਿਕਲਾਂਗਤਾ ਉਹਨਾਂ ਦੇ ਸਾਹਮਣੇ ਕੁਝ ਵੀ ਨਹੀਂ ਹੈ, ਕਿਉਂਕਿ ਮਾਈਂਡਲੀ ਉਹ ਇੰਨੇ ਕੁ ਜ਼ਿਆਦਾ ਸਟਰੋਂਗ ਹੋ ਚੁੱਕੇ ਨੇ, ਇੰਨੇ ਕੁ ਜ਼ਿਆਦਾ ਸਟਰੋਂਗ ਹੋ ਚੁੱਕੇ ਨੇ, ਕਿਉਂਕਿ ਉਹਨਾਂ ਨੇ ਇੰਨੀਆਂ ਦੁੱਖ ਤਕਲੀਫਾਂ ਦਾ ਸਾਹਮਣਾ ਕਰਦੇ ਹੋਏ ਇੰਨੇ ਕੁ ਸਟਰੋਂਗ ਹੋ ਚੁੱਕੇ ਨੇ, ਉਹ ਹਰ ਚੈਲੰਜ ਨੂੰ ਐਕਸੈਪਟ ਕਰਦੇ ਹੋਏ ਨੇ। ਅੱਜ ਉਹ ਜਿਸ ਮੁਕਾਮ ਤੇ ਵੀ ਪਹੁੰਚੇ ਨੇ, ਆਪਣੇ ਪਿਤਾ ਦੇ ਆਸ਼ੀਰਵਾਦ ਦੇ ਨਾਲ ਔਰ ਆਪਣੇ ਬਾਬਾ ਦੀਪ ਸਿੰਘ ਜੀ ਦੇ ਆਸ਼ੀਰਵਾਦ ਨਾਲ ਇਸ ਜਗ੍ਹਾ ਤੇ ਪਹੁੰਚੇ ਹੋਏ ਨੇ। ਅਸੀਂ ਤੁਹਾਨੂੰ ਸਾਰਿਆਂ ਨੂੰ ਇਹੀ ਮੈਸੇਜ ਲਗਾਣੇ ਲਗਾਉਣਾ ਚਾਹਾਂਗੇ ਕਿ ਤੁਸੀਂ ਵੀ ਅਗਰ ਜ਼ਿੰਦਗੀ ਦੇ ਵਿੱਚ ਕੁਝ ਧਾਰ ਲੈਂਦੇ ਹੋ ਤਾਂ ਤੁਹਾਨੂੰ ਸਰੀਰਕ ਵਿਕਲਾਂਗਤਾ ਤੁਹਾਡੇ ਅੱਗੇ ਕੁਝ ਨਹੀਂ ਆਏਗੀ। ਮੈਂਟਲੀ ਮਾਈਂਡਲੀ ਤੁਸੀਂ ਸਟਰੋਂਗ ਹੋਵੋਗੇ, ਤੁਸੀਂ ਆਪਣੇ ਉਸ ਟਾਰਗੇਟ ਦੇ ਉੱਤੇ, ਆਪਣੇ ਉਸ ਚੈਲੰਜ ਉੱਤੇ ਪਹੁੰਚ ਸਕੋਗੇ। ਇਸ ਦੇ ਨਾਲ ਹੀ ਕੈਮਰਾ ਪਰਸਨ ਮੀਤ ਗਿੱਲ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।